ਹਾਂਜੀ ਪਿਆਰੇ ਬੱਚਿਓ, ਸਾਰਿਆਂ ਨੂੰ ਸਤਿ ਸ਼੍ਰੀ ਅਕਾਲ। ਪਿਆਰੇ ਬੱਚਿਓ, ਆਪਾਂ ਕਲਾਸ ਦੇ ਵਿੱਚ ਕੀ ਕਰ ਰਹੇ ਹਾਂ? ਸ਼ਾਬਾਸ਼, ਖੇਡ ਪਿਟਾਰਾ। ਅੱਜ ਆਪਾਂ ਖੇਡ ਪਿਟਾਰੇ ਦੇ ਵਿੱਚੋਂ ਸੋਚ ਸੋਚ ਸੂਚੀ ਜਿਹੜੀ ਗਤੀਵਿਧੀ ਆ ਉਹ ਕਰਾਂਗੇ। ਕਿਹੜੀ ਗਤੀਵਿਧੀ? ਸੋਚ ਸੋਚ ਸੂਚੀ। ਕਹਿਣ ਦਾ ਮਤਲਬ ਸੋਚ ਦੇ ਰਾਹੀਂ ਸੋਚਣਾ। ਹੁਣ ਮੈਂ ਤੁਹਾਨੂੰ ਸੋਚਣ ਦੇ ਲਈ ਕੁਝ ਗੱਲਾਂ ਦੇ ਰਿਹਾ। ਤੁਸੀਂ ਇੱਕ ਕਿਤਾਬਾਂ ਦੀ ਦੁਕਾਨ ਖੋਲ੍ਹਣਾ ਚਾਹੁੰਦੇ ਹੋ ਤਾਂ ਤੁਹਾਨੂੰ ਕਿਹੜੀਆਂ-ਕਿਹੜੀਆਂ ਵਸਤਾਂ ਜਾਂ ਕਿਹੜੀਆਂ-ਕਿਹੜੀਆਂ ਚੀਜ਼ਾਂ ਦੀ ਲੋੜ ਪਵੇਗੀ, ਪਤਾ? ਤਾਂ ਜਿਹੜੇ ਬੱਚੇ ਨੂੰ ਮੈਂ ਪੁੱਛੂੰਗਾ ਦੱਸੋਗੇ? ਸ਼ਾਬਾਸ਼। ਸਭ ਤੋਂ ਪਹਿਲਾਂ ਕਿਹੜਾ ਬੱਚਾ ਦੱਸੂਗਾ ਕਿ ਕਿਤਾਬਾਂ ਦੀ ਦੁਕਾਨ ਖੋਲ੍ਹਣ ਦੇ ਲਈ ਕੀ ਲੋੜ ਪਵੇਗਾ? ਗੁੰਜਨ ਬੇਟਾ ਦੱਸੋ।
Pencil, sharpener, razor, chart, marker.
ਸ਼ਾਬਾਸ਼, ਬੈਠੋ। ਹਾਂਜੀ, ਅਗਲਾ ਬੱਚਾ ਕੌਣ ਦੱਸੇਗਾ? ਉੱਚੀ ਬੋਲ ਕੇ ਦੱਸਣਾ ਪੂਰੇ ਵਧੀਆ ਤਰੀਕੇ। ਜਤਿਨ।
ਜੀ ਕਾਪੀ, ਡਰਾਇੰਗ ਸ਼ੀਟਸ, ਮਾਰਕਰ ਜੀ, ਸਕੈਚ ਜੀ, ਪੈਨਸਿਲ ਕਲਰ।
ਬਹੁਤ ਵਧੀਆ। ਹੋਰ ਕੋਈ ਬੱਚਾ? ਹੋਰ ਕਿਹੜੀ ਕਿਹੜੀ ਚੀਜ਼ ਦੀ ਆਪਾਂ ਨੂੰ ਲੋੜ ਪੈਣੀ ਆ ਕਿਤਾਬਾਂ ਦੀ ਦੁਕਾਨ ਖੋਲ੍ਹਣ ਦੇ ਲਈ? ਹਾਂਜੀ ਹਰਲੀਨ ਬੇਟਾ ਦੱਸੋ, ਕਿਹੜੀ ਕਿਹੜੀ ਚੀਜ਼ ਦੀ ਲੋੜ ਪਊਗੀ?
ਕਿਤਾਬਾਂ, ਸਕੈਚ,
ਕਿਤਾਬਾਂ, ਸਕੈਚ ਚਾਹੀਦੇ ਆ, ਮਾਰਕਰ ਚਾਹੀਦੇ ਆ, ਚਾਕ ਵੀ ਚਾਹੀਦੇ ਆ, ਬਿਲਕੁਲ।
ਮਾਰਕਰ, ਚਾਰਟ।
ਹੋਰ ਕੁਛ? ਹੋਰ ਕਿਹੜਾ ਬੱਚਾ? ਰਮਨ ਬੇਟਾ, ਸ਼ਾਬਾਸ਼, ਦੱਸੋ ਉੱਚੀ ਆਵਾਜ਼ ਦੇ ਵਿੱਚ।
ਜੀ ਜਮੈਟਰੀ ਬਾਕਸ, ਕਿਤਾਬਾਂ ਜੀ, ਪੈਨ
ਜੀ,
ਜੀ, ਪੈਨਸਿਲਾਂ ਜੀ, ਮਾਰਕਰ।
ਪੈਨਸਲ, ਮਾਰਕਰ। ਹੋਰ ਕਿਹੜਾ ਬੱਚਾ ਦੱਸੇਗਾ ਪੁੱਤ? ਹੋਰ ਕਿਹੜਾ ਬੱਚਾ ਆਪਣੇ ਆਪ ਦੱਸੇਗਾ ਕਿ ਕਿਤਾਬਾਂ ਦੀ ਦੁਕਾਨ ਖੋਲ੍ਹਣ ਦੇ ਲਈ ਸਾਨੂੰ ਕੀ ਕੁਝ ਚਾਹੀਦਾ? ਦੱਸੋ ਵੀ। ਸਾਗਰ ਲੋਈ, ਦੱਸੋ ਬੇਟਾ।
ਜੀ ਬਸਤੇ ਜੀ, ਕਿਤਾਬਾਂ ਜੀ, ਜੀ ਕਾਪੀਆਂ ਜੀ, ਪੈਨ,
ਹਾਂਜੀ, ਪੈਨ ਵੀ ਚਾਹੀਦੇ ਆ,
ਜੀ ਸਕੇਲ।
ਸਕੇਲ ਵੀ ਚਾਹੀਦੇ ਆ। ਹੋਰ ਸੋਚੋ, ਕਿਉਂਕਿ ਆਪਾਂ ਸੋਚ ਸੋਚ ਗਤੀਵਿਧੀ ਕਰ ਰਹੇ ਹਾਂ। ਸੋਚੋ ਵੀ ਕਿਹੜੀ ਕਿਹੜੀ ਚੀਜ਼ ਕਿਤਾਬਾਂ ਦੀ ਦੁਕਾਨ ਤੇ ਹੋਣੀ ਚਾਹੀਦੀ। ਦੱਸੋ ਬੇਟਾ। ਜਸਕਰਨ ਬੇਟਾ।
ਜੀ ਡਰਾਇੰਗ ਦਾ ਸਮਾਨ ਜੀ।
ਜੀ।
ਜੀ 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 ਚਾਰਟ।
ਚਾਰਟ ਵੀ ਚਾਹੀਦੇ, ਬਿਲਕੁਲ ਬੱਚਿਆਂ ਨੂੰ ਚਾਹੀਦੇ ਆ। ਹੋਰ ਬੇਟਾ ਦੱਸੋ।
ਜੀ ਹੋਰ ਜੀ।
ਹੋਰ ਬੇਟਾ ਦੱਸੋ, ਲੜਕੀਆਂ ਚੋਂ ਬੇਟਾ ਦੱਸੋ। ਦੀਆ, ਦੀਆ ਬੋਲੋ ਬੇਟਾ।
ਜੀ chalk, sketch, chart, bag,
ਹਾਂ, ਵੈਰੀ ਗੁੱਡ। ਦੋ ਤਿੰਨ ਚੀਜ਼ਾਂ ਨਵੀਆਂ, ਸ਼ਾਬਾਸ਼ ਬੇਟਾ, ਆਈਆਂ ਨੇ। ਇਹਨਾਂ ਤੋਂ ਬਿਨਾਂ ਹੋਰ ਕਿਹੜੀ ਚੀਜ਼ ਚਾਹੀਦੀ ਹੈ, ਕਿਹੜੀ ਚੀਜ਼ ਦੀ ਲੋੜ ਪਊ? ਦੁਕਾਨ ਖੋਲ੍ਹਣੀ ਆਪਾਂ ਨੇ। ਜਸਕਰਨ, ਜਸ਼ਨ ਬੇਟਾ ਦੱਸੋ। ਜਸ਼ਨ।
ਜੀ ਕਾਪੀਆਂ, ਮੈਚ ਬਾਕਸ, ਸਕੈਚ, ਪੈਨ।
ਹਾਂਜੀ ਜੀ, ਸਕੈਚ ਪੈਨ ਵੀ ਚਾਹੀਦੇ। ਹੋਰ ਨਵੀਂ ਚੀਜ਼ ਦੱਸੋ ਇਹਨਾਂ ਤੋਂ ਬਿਨਾਂ ਕੋਈ। ਹਾਂਜੀ, ਦੱਸੋ ਬੇਟਾ।
ਜੀ ਪ੍ਰਚਾਰ ਜੀ ਫੁੱਟਾ ਸਟੇ
ਨਹੀਂ ਨਹੀਂ, ਹੱਸਣਾ ਨਹੀਂ।
ਦੀ।
ਠੀਕ ਹੈ, ਓਕੇ। ਹੋਰ ਬੇਟਾ, ਹੋਰ ਕਿਹੜੀ ਚੀਜ਼ ਚਾਹੀਦੀ ਆ? ਦੇਖੋ, ਤੁਸੀਂ ਬਹੁਤ ਸਾਰੀਆਂ ਚੀਜ਼ਾਂ ਦੇ ਨਾਮ ਲਏ। ਬਿਲਕੁਲ ਇਹ ਸਾਰੀਆਂ ਚੀਜ਼ਾਂ ਵਸਤਾਂ ਆਪਾਂ ਨੂੰ ਦੁਕਾਨ ਖੋਲ੍ਹਣ ਦੇ ਲਈ ਚਾਹੀਦੀਆਂ ਨੇ, ਪਰ ਤੁਹਾਡੀ ਅਜੇ ਸੋਚ ਇੱਥੇ ਤੱਕ ਨਹੀਂ ਸੋਚਿਆ ਤੁਸੀਂ ਨੇ। ਕੀ ਸੋਚਣਾ? ਸਭ ਤੋਂ ਪਹਿਲਾਂ ਆਪਾਂ ਨੂੰ ਇੱਕ ਦੁਕਾਨ ਵੀ ਤਾਂ ਚਾਹੀਦੀ ਆ, ਹਨਾ? ਇੱਕ ਕਮਰਾ ਬਣਿਆ ਹੋਵੇ, ਸ਼ਟਰ ਲੱਗਿਆ ਹੋਵੇ, ਦੁਕਾਨ ਚਾਹੀਦੀ ਆ, ਹਨਾ? ਉਹਦੇ ਵਿੱਚ ਪੱਖੇ, ਲਾਈਟ ਦਾ ਪ੍ਰਬੰਧ ਚਾਹੀਦਾ, ਠੀਕ ਹੈ। ਬਾਕੀ ਜਿਹੜੀਆਂ ਵਸਤਾਂ ਚੀਜ਼ਾਂ ਤੁਸੀਂ ਦੱਸੀਆਂ ਵੀ ਕਿਤਾਬਾਂ ਵਾਲੀ ਦੁਕਾਨ ਦੇ ਉੱਤੇ ਕਿਤਾਬਾਂ ਦੇ ਨਾਲ ਸੰਬੰਧਿਤ ਹੋਰ ਬਹੁਤ ਸਾਰੀਆਂ ਸਮਾਨ ਵੀ ਚਾਹੀਦਾ ਸਕੂਲ ਦੇ ਨਾਲ ਸੰਬੰਧਿਤ, ਹਨਾ? ਜਿਹਨੂੰ ਆਪਾਂ ਸੌਖੇ ਸ਼ਬਦਾਂ ਵਿੱਚ ਸਟੇਸ਼ਨਰੀ ਦਾ ਸਮਾਨ ਵੀ ਕਹਿ ਦਿੰਦੇ ਹਾਂ। ਬਿਲਕੁਲ ਕਹਿੰਦੇ ਆ ਕਿ ਨਹੀਂ, ਸਟੇਸ਼ਨਰੀ ਦਾ ਸਮਾਨ? ਇਸ ਕਰਕੇ ਬਹੁਤ ਵਧੀਆ ਗਤੀਵਿਧੀ ਰਹੀ ਆ। ਬਹੁਤ ਸਾਰੇ ਬੱਚਿਆਂ ਨੇ ਜਿਹੜਾ ਦੱਸਿਆ, ਤੁਹਾਡੀ ਸੋਚ ਨੂੰ ਸਲਾਮ ਹੈ ਬਹੁਤ, ਕਿਉਂਕਿ ਤੁਸੀਂ ਛੇਵੀਂ, ਸੱਤਵੀਂ, ਅੱਠਵੀਂ ਦੇ ਵਿਦਿਆਰਥੀ ਹੋ। ਇੰਨੀ ਸੋਚ ਸੋਚ ਵਿਧੀ ਦੇ ਰਾਹੀਂ ਤੁਸੀਂ ਇੰਨੀਆਂ ਗੱਲਾਂ ਸੋਚੀਆਂ, ਇਹ ਤੁਹਾਡੇ ਲਈ ਬਹੁਤ ਬੈਟਰ ਹੈ, ਬਹੁਤ ਵਧੀਆ ਹੈ। ਤੁਸੀਂ ਆਉਣ ਵਾਲੇ ਸਮੇਂ ਦੇ ਵਿੱਚ ਹੋਰ ਸਾਰੀਆਂ ਬਹੁਤ ਸਾਰੀਆਂ ਗੱਲਾਂ ਉਹ ਵੀ ਯਾਦ ਕਰਨੀਆਂ ਕਿ ਇੱਕ ਕਿਤਾਬਾਂ ਦੀ ਦੁਕਾਨ ਖੋਲ੍ਹਣ ਦੇ ਲਈ ਕਿਹੜੀਆਂ-ਕਿਹੜੀਆਂ ਹੋਰ ਨਵੀਆਂ ਚੀਜ਼ਾਂ ਦੀ ਲੋੜ ਪੈਂਦੀ ਹੈ। ਕੱਲ੍ਹ ਨੂੰ ਤੁਸੀਂ ਆਪਣੀ ਕਾਪੀ ਦੇ ਉੱਪਰ ਕਾਪੀ ਦੇ ਉੱਪਰ ਸੋਹਣਾ ਸੋਹਣਾ ਲਿਖ ਕੇ ਵੀ ਲੈ ਕੇ ਆਉਂਗੇ। ਇਸ ਦੇ ਨਾਲ ਕੀ ਹੋਊਗਾ ਲਿਖਣ ਦੇ ਨਾਲ?
ਵਧੀਆ ਹੋਵੇ।
ਹਾਂ, ਇੱਕ ਤੁਹਾਡਾ ਲਿਖਾਈ ਹੈ, ਉਹਦੇ ਵਿੱਚ ਵੀ ਸੁਧਾਰ ਹੋਊਗਾ। ਇੱਕ ਤੁਹਾਨੂੰ ਹਾਂ ਤੁਹਾਨੂੰ ਮੁਹਾਰਨੀ ਜਿਹੜੇ ਸਿਹਾਰੀ ਵਿਹਾਰੀ ਔਂਕੜ ਦੁਲੈਂਕੜ ਉਹ ਲਿਖਣ ਦੇ ਵਿੱਚ ਵੀ, ਅੱਖਾਂ ਦੀ ਸ਼ੇਪ, ਵੈਰੀ ਗੁੱਡ, ਅੱਖਰਾਂ ਦਾ ਆਕਾਰ ਬਾਰੇ ਤੁਹਾਨੂੰ ਪਤਾ ਲੱਗੂ।
ਜੀ ਅੱਖਰਾਂ ਦੀ ਸ਼ੇਪ ਵੀ।
ਇਸ ਕਰਕੇ ਕੱਲ੍ਹ ਨੂੰ ਤੁਸੀਂ ਆਪਣੇ ਕਾਪੀਆਂ ਦੇ ਉੱਪਰ ਉਹ ਸਾਰੀਆਂ ਚੀਜ਼ਾਂ ਵਸਤਾਂ ਲਿਖ ਕੇ ਲੈ ਕੇ ਆਉਂਗੇ ਜਿਹੜੀਆਂ ਦੀ ਆਪਾਂ ਨੂੰ ਇੱਕ ਕਿਤਾਬਾਂ ਦੀ ਦੁਕਾਨ ਖੋਲ੍ਹਣ ਦੇ ਲਈ ਲੋੜ ਪੈਂਦੀ। ਬਹੁਤ ਬਹੁਤ ਧੰਨਵਾਦ, ਬਹੁਤ ਬਹੁਤ ਚੰਗਾ ਕੀਤਾ ਤੁਸੀਂ, ਬਹੁਤ ਵਧੀਆ।